ਪਤਾ ਨਹੀਂ ਭਾਈ, ਮੈਂ ਤਾਂ ਕੰਮ ਪਰ ਤਾ ਜੀ, ਮੈਨੂੰ ਘਰਾਂ ਤੋਂ ਫੋਨ ਆਇਆ, ਕਹਿੰਦੇ ਕਿ ਕਮਲਪ੍ਰੀਤ ਭਾਈ ਦਾ ਨੰਬਰ ਦਿਓ, ਤੇ ਮੈਂ ਨੰਬਰ ਦਿੱਤਾ ਤੇ ਫਿਰ ਮੈਨੂੰ ਇਹਨੇ ਦੱਸਿਆ ਕਿ ਇੱਦਾਂ ਕਰਕੇ ਪਾਣੀ ਨਾਲ ਨਹਾਉਣ ਗਏ ਤੇ ਡੁੱਬ ਗਏ।
ਹੂੰ। ਹੂੰ। ਕਿੰਨੀ ਕੁ ਉਮਰ ਸੀਗੀ ਜੀ?
ਇਹਦੀ ਵੀਹ ਵੀਹ ਇੱਕੀ ਸਾਲ ਦਾ।
ਕਿੰਨੀ ਦੇਰ ਹੋ ਗਈ ਸ਼ਾਦੀ ਨੂੰ?
ਡੇਢ ਕੁ ਸਾਲ ਹੋਏ।
ਬੱਚੇ ਕੋਈ?
ਬੱਚੇ ਨੇ।
ਹੂੰ। ਤੇ ਹੁਣ ਕੀ ਪ੍ਰਯਾਸ ਚੱਲ ਰਿਹਾ ਹੈ? ਲੱਭ ਰਹੇ ਆ?
ਹੁਣ ਤਾਂ ਲੱਭ ਰਹੇ ਨੇ, ਬਾਕੀ ਉਹਨਾਂ ਦੀ ਕੋਸ਼ਿਸ਼ ਤਾਂ ਹੈ, ਲੱਭ ਰਹੇ ਨੇ, ਬਾਕੀ ਦੇਖੋ।
ਹੂੰ।
ਸਰ, ਇਹ ਇੱਕ ਸਮੇਂ ਦਾ ਗੇੜ ਰੱਖ ਲਓ ਤੁਸੀਂ, ਇਹ ਸਾਡੇ ਨਾਲ ਹੀ ਇੱਥੇ ਦੋ ਤਿੰਨ ਕਿਲੋਮੀਟਰ ਤੇ ਸਨੌਲੀ ਮਜਾਰਾ ਪਿੰਡ ਪੈਂਦਾ ਜੀ, ਉੱਥੋਂ ਦਾ ਜਵਾਈ ਸੀਗਾ ਇਹ ਤੇ ਆਏ ਮੋਹਾਲੀ ਤੋਂ ਹੈ।
ਹੂੰ।
ਤੇ ਇਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਡੁੱਬ ਕੇ, ਇਹਦੀ ਮਾਸੀ ਦੇ ਮੁੰਡੇ ਨੇ ਕੇਸ ਆਪਣੇ ਕਟਵਾਏ।
ਹੂੰ।
ਉਹ ਕੇਸਾਂ ਨੂੰ ਇਹ ਜਾਣੀ ਤਾਰਨ ਵਾਸਤੇ ਇੱਥੇ ਪਾਣੀ ਦੇ ਵਿੱਚ ਆਏ ਆ।
ਹੂੰ।
ਤੇ ਪਹਿਲੇ ਤੇ ਇਹ ਮੋਹਾਲੀ ਤੋਂ ਆ ਕੇ ਨੰਗਲ ਉੱਤਰ ਕੇ ਆਪਣੇ ਸਹੁਰਿਆਂ ਦੇ ਚਲੇ ਗਏ।
ਹੂੰ।
ਉੱਥੋਂ ਫਿਰ ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਇੱਥੇ ਦਰਿਆ ਤੇ।
ਹੂੰ। ਹੂੰ।
ਤੇ ਇੱਥੇ ਵੀ ਚਲੋ ਸਾਡਾ ਜਿਹੜਾ ਸੇਫ ਤਾਂ ਇਹ ਹੈਗਾ ਇਹ, ਪਰ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਇਹ ਘੁੰਮ ਕੇ ਇੱਧਰੋਂ ਉਹ ਸਾਹਮਣੇ ਜਗ੍ਹਾ ਤੇ ਚਲੇ ਗਏ ਜਿੱਥੇ ਬੰਦੇ ਸਾਡੇ ਬੈਠੇ ਆ।
ਹੂੰ।
ਤੇ ਉੱਥੇ ਪਾਣੀ ਜਿਹੜਾ ਹੈ ਉਹ ਕਿਤੇ ਪੰਜ ਫੁੱਟ ਹੈ, ਕਿਤੇ ਦਸ ਫੁੱਟ ਹੈ, ਕਿਤੇ ਪੰਦਰਾਂ ਫੁੱਟ ਹੈ।
ਹੂੰ।
ਤੇ ਇਸ ਕਰਕੇ ਉਹ ਜਿਹੜੇ ਦੂਜੇ ਦੇਖਣ ਵਾਲੇ ਉਹ ਦੇਖਦੇ ਰਹਿ ਗਏ ਤੇ ਪਾਣੀ ਜਿਹੜੇ ਕੇਸ ਉਹ ਪਾਣੀ ਦੇ ਵਿੱਚ ਬਹਾ ਕੇ ਉਹ ਮੁੜ ਕੇ ਨਹਾਉਣ ਲੱਗਿਆ ਸੀ ਕਹਿੰਦੇ, ਉਹ ਨਹਾਉਣ ਲੱਗਿਆ ਡੁੱਬ ਗਿਆ ਬਸ।
ਹੂੰ। ਇਸ ਵੇਲੇ ਸਰਚ ਅਭਿਆਨ ਕੱਲ੍ਹ ਦਾ ਹੀ ਚੱਲਿਆ ਵਾ?
ਹਾਂਜੀ ਸਰ, ਇਹ ਕੱਲ੍ਹ ਦਾ ਚੱਲਿਆ ਜੀ। ਕੱਲ੍ਹ ਤਕਰੀਬਨ ਦੋ ਢਾਈ ਘੰਟੇ ਕਮਲਪ੍ਰੀਤ ਸੈਣੀ ਦੀ ਪਾਰਟੀ ਟੀਮ ਨੇ ਸਾਰੇ ਜਿਹੜੇ ਉਹ ਲਾਏ ਆ ਤੇ ਹੁਣ ਵੀ ਤਕਰੀਬਨ ਦਸ ਵਜੇ ਤੋਂ ਲੱਗੇ ਹੋਏ ਆ ਜੀ, ਚਾਰ ਤਿੰਨ ਚਾਰ ਘੰਟੇ ਹੋ ਗਏ ਆ ਇਹਨਾਂ ਨੂੰ, ਪਰ ਹਾਲੇ ਰਿਜ਼ਲਟ ਕੋਈ ਨਹੀਂ ਨਿਕਲਿਆ।
ਹੂੰ। ਹੂੰ।
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਸੀਆਂ ਤੋਂ ਵੀ ਇਹ ਬੰਦੇ ਕੋਈ ਬਾਲ ਬੂਲ ਉਤਾਰਨ ਵਾਸਤੇ ਆਏ ਸੀ ਇੱਥੇ, ਕੱਲ੍ਹ ਦੀ ਗੱਲ ਹੈ। ਤੇ ਇਸ ਕਰਕੇ ਵੀ ਵੀ ਉਹਨਾਂ ਦਾ ਪੈਰ ਪੂਰ ਫਿਸਲ ਗਿਆ ਪਤਾ ਨਹੀਂ ਪਾਣੀ 'ਚ ਜਾਂ ਪਾਣੀ ਡੂੰਘਾ ਸੀਗਾ, ਇਸ ਕਰਕੇ ਬੰਦਾ ਫਿਰ ਲੱਭਿਆ ਨਹੀਂ ਹੈਗਾ ਪਾਣੀ 'ਚ।
ਹੂੰ। ਹੂੰ।
ਬਾਕੀ ਹੁਣ ਇਹਦੀ ਕੋਸ਼ਿਸ਼ ਚੱਲ ਰਹੀ ਹੈ।
ਹੂੰ।
ਅਗਨ ਬੋਟ ਆਇਆ ਵਾ, ਬੰਦੇ ਡਬੋਲੀਏ ਲੱਗੇ ਹੋਏ ਆ ਨਾਲ।
ਹਾਂ, ਇਹ ਕੌਣ ਬੰਦਾ ਸੀ, ਕਿੱਥੇ ਦਾ ਬੰਦਾ ਸੀ, ਕੋਈ ਜਾਣਕਾਰੀ?
ਅਸੀਂ ਵੀ ਇਹ ਕੁਲਦੀਪ ਸਿੰਘ ਸੀਗਾ ਕੋਈ ਬਾਈ ਤੇਈ ਸਾਲ ਦਾ ਉਮਰ ਦਾ ਤੇ ਸਨੌਲੀ ਮਜਾਰੀ ਦੇ ਸਹੁਰੇ ਹੈ, ਹੈ ਅੰਮ੍ਰਿਤਸਰ ਸਾਈਡ ਰਹਿਣ ਵਾਲਾ।
ਹਾਂ। ਹਾਂ। ਹਾਂ।
ਤੇ ਬਾਕੀ ਦੇ ਘਰ ਦੇ ਮੈਂਬਰ ਡੈਡੀ ਵਗੈਰਾ ਆ ਰਹੇ ਆ।
ਹੂੰ।